ਇੱਕ ਪਲ ਵਾਸਤੇ ਸੋਚ ਕੇ ਵੇਖੋ ਵੀ ਇੱਕ ਇਹੋ ਜਿਹਾ ਰੇਗਿਸਤਾਨ ਜਿੱਥੇ ਰੇਤੇ ਤੋਂ ਬਿਨਾਂ ਹੋਰ ਕੁਛ ਵੀ ਹੈ ਨਹੀਂ, ਨਾ ਪਾਣੀ, ਨਾ ਕੋਈ ਦਰਖਤ, ਨਾ ਜ਼ਿੰਦਗੀ ਦਾ ਕੋਈ ਨਾਮੋ ਨਿਸ਼ਾਨ। ਤੇ ਹੁਣ ਲੱਗਦੇ ਹੱਥ ਐਂ ਵੀ ਸੋਚ ਕੇ ਦੇਖੋ ਵੀ ਉਸ ਰੇਗਿਸਤਾਨ ਦੇ ਵਿੱਚ ਚੀਨ ਵਾਲਿਆਂ ਨੇ ਖਰਗੋਸ਼ ਲਿਆ ਕੇ ਛੱਡਤੇ। ਸਵਾਲ ਇਹ ਪੈਦਾ ਹੁੰਦਾ ਵੀ ਕੀ ਯਾਰ ਚੀਨ ਵਾਲੇ ਪਾਗਲ ਆ, ਜਾਂ ਫਿਰ ਇਹ ਦੁਨੀਆ ਦਾ ਸਾਰਿਆਂ ਤੋਂ ਸਮਝਦਾਰ ਤੇ ਖਤਰਨਾਕ ਤਜਰਬਾ। ਅੱਜ ਦੀ ਇਹ ਕਹਾਣੀ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਚੀਨ ਵਾਲਿਆਂ ਨੇ, ਚੀਨੀਆਂ ਨੇ ਇੱਕ ਰੇਗਿਸਤਾਨ ਦੇ ਵਿੱਚ ਲੱਖਾਂ ਖਰਗੋਸ਼ ਲਿਆ ਕੇ ਛੱਡਤੇ, ਪਰ ਕਾਹਤੋਂ ਛੱਡਤੇ? Page one ਦੀਆਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਚੀਨ ਦੇ ਵਿੱਚ ਅੱਜ ਦੀ ਚੀਨ ਦੀ ਆਬਾਦੀ ਆ ਜਿਹੜੀ, ਉਹ ਇੱਕ ਅਰਬ ਚਾਲੀ ਕਰੋੜ ਇਨਸਾਨ ਰਹਿੰਦੇ ਆ ਚੀਨ ਦੇ ਵਿੱਚ। ਪਰ ਹੈਰਾਨੀ ਦੀ ਗੱਲ ਪਤਾ ਕੀ ਆ? ਖਰਗੋਸ਼ਾਂ ਦੀ ਗਿਣਤੀ ਇਨਸਾਨਾਂ ਦੀ ਗਿਣਤੀ ਨਾਲੋਂ ਵੀ ਜ਼ਿਆਦਾ ਚੀਨ ਦੇ ਵਿੱਚ। ਖਰਗੋਸ਼ਾਂ ਦੀ ਗਿਣਤੀ ਕਈ ਗੁਣੇ ਵੱਧ ਆ। ਪਰ ਇਹ ਕਾਹਤੋਂ ਵੱਧ ਆ? ਜਿੱਥੇ ਇੱਕ ਪਾਸੇ ਆਸਟ੍ਰੇਲੀਆ ਦੇਸ਼ ਅੱਜ ਵੀ ਖਰਗੋਸ਼ਾਂ ਨੂੰ ਇੱਕ ਬਹੁਤ ਵੱਡੀ ਮੁਸੀਬਤ ਮੰਨਦਾ, ਉੱਥੇ ਚੀਨ ਨੇ ਇਹਨਾਂ ਖਰਗੋਸ਼ਾਂ ਨੂੰ ਲਿਆ ਕੇ ਆਪਦੇ ਰੇਗਿਸਤਾਨ ਦੇ ਵਿੱਚ ਛੱਡਤਾ ਤੇ ਰੇਗਿਸਤਾਨ ਬਚਾ ਵੀ ਲਿਆ, ਤੇ ਰੇਗਿਸਤਾਨ ਬਚਾਉਣ ਵਾਸਤੇ ਹਥਿਆਰਾਂ ਦਾ ਕੰਮ ਲਿਆ ਖਰਗੋਸ਼ਾਂ ਤੋਂ। ਚੀਨ ਦਾ ਇੱਕ ਕਬੂਚੀ ਰੇਗਿਸਤਾਨ ਆ। ਇਹ ਕਬੂਚੀ ਰੇਗਿਸਤਾਨ ਅਕਸਰ ਲੋਕ ਇਹਨੂੰ ਮੌਤ ਦਾ ਸਮੁੰਦਰ ਕਹਿੰਦੇ ਸੀ। ਕਿਉਂ ਕਹਿੰਦੇ ਸੀ? ਵੀ ਜੀਵਨ ਦਾ ਇੱਥੇ ਕੋਈ ਨਾਮੋ ਨਿਸ਼ਾਨ ਹੀ ਹੈ ਨਹੀਂ ਸੀ। ਤੇ ਇੱਕ ਟਾਈਮ ਇਹੋ ਜਿਹਾ ਸੀ ਇਹ ਕਬੂਚੀ ਰੇਗਿਸਤਾਨ ਜਦੋਂ ਹਰੇਕ ਸਾਲ ਲਗਭਗ ਪੰਜ ਲੱਖ ਏਕੜ, ਪੰਜ ਲੱਖ ਕਿੱਲਾ ਹਰੀ ਭਰੀ ਜ਼ਮੀਨ ਦਾ ਆਪਦੇ ਵਿੱਚ ਰਲਾ ਲੈਂਦਾ ਸੀ। ਕਿਵੇਂ ਰਲਦਾ ਸੀ? ਜਦੋਂ ਤੇਜ਼ ਹਵਾ ਵਗਦੀ ਸੀ ਤਾਂ ਮਿੱਟੀ ਉੱਡਦੀ ਸੀ, ਰੇਤਾ ਰੇਤਾ ਉੱਡ ਕੇ ਉਸ ਫਸਲ ਤੇ ਪੈ ਜਾਂਦਾ ਸੀ, ਉਸ ਜ਼ਮੀਨ ਤੇ ਜਾ ਵੜਦਾ ਸੀ ਜਿਹੜੀ ਪੈਦਾਵਾਰ ਦਿੰਦੀ ਸੀ। ਤੇ ਜਿੱਥੇ ਕਿਤੇ ਖੇਤ ਹੁੰਦੇ ਸੀ, ਹਨੇਰੀ ਆਉਣ ਤੋਂ ਬਾਅਦ, ਤੂਫਾਨ ਆਉਣ ਤੋਂ ਬਾਅਦ ਉੱਥੇ ਸਿਰਫ ਰੇਤਾ ਹੀ ਬਚਦਾ ਸੀ। ਇਸ ਪ੍ਰਕਿਰਿਆ ਨੂੰ ਕਹਿੰਦੇ ਆ ਡੈਜ਼ਰਟੀਫਿਕੇਸ਼ਨ। ਜਦੋਂ ਆਪਣੇ ਹੜ੍ਹ ਆਏ ਸੀ ਨਾ, ਤਾਂ ਉਸ ਟਾਈਮ ਆਪਣੇ ਪੰਜਾਬ ਦੇ ਇੱਕ ਸਿੰਗਰ ਨੇ ਅਰਜਨ ਢਿੱਲੋਂ ਨੂੰ ਵੀ ਬੋਲਿਆ ਸੀਗਾ ਕਿ ਡੈਜ਼ਰਟੀਫਿਕੇਸ਼ਨ। ਇਹ ਡੈਜ਼ਰਟੀਫਿਕੇਸ਼ਨ ਇਹੀ ਹੁੰਦੀ ਆ ਕਿ ਇੱਕ ਅਣਉਪਜਾਊ ਜਗ੍ਹਾ, ਅਣਉਪਜਾਊ ਜਗ੍ਹਾ ਦੀ ਮਿੱਟੀ ਜਦੋਂ ਉਪਜਾਊ ਜਗ੍ਹਾ ਤੇ ਆ ਜਾਂਦੀ ਆ ਤਾਂ ਉਹ ਫਿਰ ਸਾਰਾ ਸੰਤੁਲਨ ਖਰਾਬ ਕਰ ਦਿੰਦੀ ਆ, ਉਹਨੂੰ ਡੈਜ਼ਰਟੀਫਿਕੇਸ਼ਨ ਕਿਹਾ ਜਾਂਦਾ। ਕਬੂਚੀ ਰੇਗਿਸਤਾਨ ਇਸ ਚੀਜ਼ ਦੀ ਜਿਉਂਦੀ ਜਾਗਦੀ ਮਿਸਾਲ ਆ। ਉੱਨੀ ਸੌ ਪੰਜਾਹ ਤੇ ਸਾਲ ਉੱਨੀ ਸੌ ਸੱਠ, ਇਸ ਇੱਕ ਦਹਾਕੇ ਦੇ ਵਿੱਚ ਚੀਨ ਦੀ ਸਰਕਾਰ ਨੇ ਇਸ ਮਾਰੂਥਲ ਰੇਗਿਸਤਾਨ ਨੂੰ ਹੋਰ ਜ਼ਿਆਦਾ ਹੀ ਵੱਡਾ ਨਾ ਹੋ ਸਕੇ, ਰੇਗਿਸਤਾਨ ਜ਼ਿਆਦਾ ਫੈਲ ਨਾ ਸਕੇ, ਰੋਕਣ ਵਾਸਤੇ ਬਹੁਤ ਯਤਨ ਕੀਤੇ। ਸਰਕਾਰ ਨੇ ਦਰਖਤ ਲਾਏ ਬਹੁਤ ਜ਼ਿਆਦਾ, ਹਵਾ ਰੋਕਣ ਵਾਸਤੇ ਜਿੱਥੇ ਪੋਸੀਬਲ ਸੀ ਦੀਵਾਰਾਂ ਵੀ ਬਣਾਈਆਂ, ਕੰਧਾਂ ਕੱਢੀਆਂ, ਵੱਡੇ ਪੱਧਰ ਤੇ ਕੰਮ ਸ਼ੁਰੂ ਕੀਤਾ, ਪਰ ਨਤੀਜਾ ਹਰੇਕ ਵਾਰੀ ਸਰਕਾਰ ਦੇ ਹੱਥ ਲੱਗਿਆ ਜ਼ੀਰੋ, ਨਾ ਕਾਮਯਾਬੀ। ਰੇਗਿਸਤਾਨ ਹਰੇਕ ਸਰਕਾਰ ਦੀ ਕੋਸ਼ਿਸ਼ ਨੂੰ ਹਰਾ ਦਿੰਦਾ ਸੀ ਤੇ ਐਂ ਲੱਗਦਾ ਸੀ ਵੀ ਇਹ ਇੱਕ ਗੇਮ ਚੱਲੀ ਜਾਂਦੀ ਆ, ਜਿੱਥੇ ਇੱਕ ਪਾਸੇ ਚੀਨ ਦੇਸ਼ ਦੇ ਲੋਕ ਆ, ਚੀਨ ਦੇਸ਼ ਸਰਕਾਰ ਆ, ਤੇ ਦੂਜੇ ਪਾਸੇ ਕੁਦਰਤ ਦਾ ਇੱਕ ਛੋਟਾ ਜਿਹਾ ਪਿਆਦਾ ਰੇਗਿਸਤਾਨ, ਤੇ ਰੇਗਿਸਤਾਨ ਹਰੇਕ ਵਾਰੀ ਇਹ ਲੜਾਈ ਜਿੱਤ ਜਾਂਦਾ ਸੀ ਤੇ ਇਨਸਾਨਾਂ ਨੂੰ ਲੱਗਦਾ ਸੀ ਵੀ ਹੁਣ ਅਸੀਂ ਹਾਰ ਗਏ ਹਾਂ। ਪਰ ਜਿੱਥੇ ਚਾਹ ਹੁੰਦੀ ਆ, ਉੱਥੇ ਰਾਹ ਵੀ ਹੁੰਦੀ ਆ। ਇਸੇ ਦੌਰਾਨ ਇੱਕ ਲੋਕਲ ਉਦਯੋਗਪਤੀ ਜਿਹੜਾ ਚੰਗੀ ਸੋਚ ਰੱਖਦਾ ਸੀ, ਜਿਵੇਂ ਆਪਣੇ ਸਰ ਰਤਨ ਟਾਟਾ ਸੀ, ਉਹ ਬੰਦਾ ਸਾਹਮਣੇ ਆਉਂਦਾ। ਉਹਦਾ ਨਾਮ ਸੀ ਵੈਂਗ ਵੈਨਜੁਆਨ। ਵੈਂਗ ਵੈਨਜੁਆਨ ਦਾ ਚੀਨੀ ਲੋਕਲ ਲੋਕਾਂ ਨੇ ਬਹੁਤ ਮਜ਼ਾਕ ਉਡਾਇਆ। ਲੋਕ ਉਹਦਾ ਮਜ਼ਾਕ ਉਡਾਉਂਦੇ ਸੀ, ਕਹਿੰਦੇ ਇਹ ਤਾਂ ਪਾਗਲ ਹੋ ਗਿਆ, ਰੇਗਿਸਤਾਨ ਦੇ ਵਿੱਚ ਦਰਖਤ ਲਾਉਣਾ ਸੰਭਵ ਹੀ ਹੈ ਨਹੀਂ। ਹਾਲਾਂਕਿ ਨਾ ਵੈਂਗ ਨੇ ਇਹ ਫੈਸਲਾ ਕੀਤਾ ਸੀ ਵੀ ਮੈਂ ਰੇਗਿਸਤਾਨ ਦੇ ਵਿੱਚ ਦਰਖਤ ਲਾਊਂਗਾ, ਇਹ ਮਾਰੂਥਲ ਆ ਜਿਹੜਾ ਇਹਨੂੰ ਰੇਗਿਸਤਾਨ ਨੂੰ ਹਰਾ ਭਰਾ ਕਰ ਦੂੰਗਾ। ਉਹਨੇ ਸਰਕਾਰ ਤੋਂ ਇੱਕ ਟੈਂਡਰ ਵੀ ਲਿਆ, ਉਹਨੂੰ ਪਾਸ ਵੀ ਕਰਵਾਇਆ, ਜੋ ਵੀ ਕਾਨੂੰਨੀ ਕਾਗਜ਼ੀ ਕਾਰਵਾਈ ਸੀ ਉਹਨੇ ਸਾਰੀ ਪੂਰੀ ਕਰ ਲਈ। ਉਹਦਾ ਮੰਨਣਾ ਪਤਾ ਕੀ ਸੀ? ਵੈਂਗ ਦਾ ਮੰਨਣਾ ਇਹ ਸੀ ਵੀ ਜੇ ਕੁਦਰਤ ਨੂੰ ਸਹੀ ਤਰੀਕੇ ਦੇ ਨਾਲ ਵਰਤਿਆ ਜਾਵੇ ਤਾਂ ਰੇਗਿਸਤਾਨ ਵੀ ਹਾਰ ਸਕਦਾ। ਆਪਾਂ ਕੁਦਰਤੀ ਮੁਸੀਬਤ ਦਾ ਸਾਹਮਣਾ ਵੀ ਕੁਦਰਤ ਦੇ ਨਿਯਮਾਂ ਦੇ ਅੰਦਰ ਰਹਿ ਕੇ ਹੀ ਕਰ ਸਕਦੇ ਹਾਂ। ਵੈਂਗ ਨੇ ਰੇਤ ਦੇ ਵਿੱਚ ਚੌਰਸ ਆਕਾਰ ਦੇ ਪੈਟਰਨ ਬਣਾ ਲਏ, ਚੌਰਸ ਪੈਟਰਨ ਚੌਰਸ ਪੈਟਰਨ ਬਣਾ ਲਏ ਤੇ ਉਹਨਾਂ ਚੌਰਸ ਪੈਟਰਨਾਂ ਨੂੰ ਜਿਹੜਾ ਹੈਗਾ ਸੁੱਕੀਆਂ ਝਾੜੀਆਂ ਹੁੰਦੀਆਂ ਜਿਹੜੀਆਂ ਆਪਣੇ ਵਾਧੂ ਘਾਹ ਫੂਸ ਪੱਤੀਆਂ, ਉਹ ਲਗਾ ਕੇ ਉਹਨਾਂ ਦੀ ਮਾਰਕਿੰਗ ਕਰਤੇ ਤੇ ਉਹਨਾਂ ਡੱਬਿਆਂ ਦੇ ਵਿਚਾਲੇ ਇੱਕ ਵਲੋ, ਜਾਣੀ ਕਿ ਨਾ ਇੱਕ ਬੇਦ ਹੁੰਦਾ, ਬੇਦ ਦਾ ਦਰਖਤ ਲਾਤਾ। ਹੁਣ ਪੈਟਰਨ ਕਾਹਤੋਂ ਬਣਾਏ ਸੀ? ਕਿ ਰੇਤ ਆ ਜਿਹੜੀ ਉਹ ਢਹਿ ਕੇ ਤੇ ਜਿਹੜੇ ਇੱਕ ਬੇਦ ਦੇ ਦਰਖਤ ਲਾਉਣੇ ਆ ਵੈਂਗ ਨੇ, ਉਹ ਦਰਖਤਾਂ ਦੀਆਂ ਜੜ੍ਹਾਂ ਛੇਤੀ ਨਾ ਪੱਟੀਆਂ ਜਾਣ, ਕਿ ਰੇਤ ਨੂੰ ਠਹਿਰਾਅ ਮਿਲ ਜੇ ਥੋੜ੍ਹਾ ਬਹੁਤ, ਤਾਂ ਕਰਕੇ ਉਹਨੇ ਚੌਰਸ ਪੈਟਰਨ ਬਣਾਏ ਸੀ। ਵਲੋ ਦੇ ਦਰਖਤ ਲਾਤੇ ਤੇ ਵਲੋ ਦਾ ਦਰਖਤ ਨਾ ਬਹੁਤ ਖਾਸ ਹੁੰਦਾ, ਇਹ ਫਰਨੀਚਰ ਬਣਾਉਣ ਦੇ ਕੰਮ ਵੀ ਆਉਂਦਾ ਤੇ ਇਹ ਕਾਗਜ਼ ਬਣਾਉਣ ਦੇ ਕੰਮ ਵੀ ਆਉਂਦਾ। ਤੇ ਵਲੋ ਦੇ ਦਰਖਤ ਦੀ ਇੱਕ ਹੋਰ ਖਾਸੀਅਤ ਆ ਵੀ ਇਹਦੀਆਂ ਜੜ੍ਹਾਂ ਤਿੰਨ ਸੌ ਫੁੱਟ ਤੱਕ ਦੂਰ ਧਰਤੀ ਦੇ ਵਿੱਚ ਚਲੀਆਂ ਜਾਂਦੀਆਂ, ਡੂੰਘਾਈ ਤੱਕ, ਜਿੱਥੇ ਵੀ ਪਾਣੀ ਦਾ ਕੋਈ ਨਿੱਕਾ ਜਿਹਾ ਸਰੋਤ ਵੀ ਹੋਵੇ ਉਹਨੂੰ ਇਹ ਲੱਭ ਲੈਂਦੀਆਂ। ਇਹ ਘੱਟ ਪਾਣੀ ਦੇ ਵਿੱਚ ਵੀ ਬੇਦ ਦਾ ਦਰਖਤ ਆ ਜਿਹੜਾ ਉਹ ਸਰਵਾਈਵ ਕਰ ਲੈਂਦਾ। ਹੁਣ ਇਹਦੀ ਲੱਕੜ ਤਾਂ ਪੇਪਰ ਤੇ ਫਰਨੀਚਰ ਦੇ ਵਿੱਚ ਬਹੁਤ ਕੰਮ ਆਉਂਦੀ ਆ ਤੇ ਸ਼ੁਰੂਆਤੀ ਸਾਲਾਂ ਦੇ ਵਿੱਚ ਸਾਰਾ ਕੁਝ ਚੱਲੀ ਵੀ ਵਧੀਆ ਗਿਆ। ਵੈਂਗ ਨੇ ਦਰਖਤ ਲਾਤੇ, ਪਾਸੇ ਉਹਦੇ ਪੈਟਰਨ ਬਣੇ ਸੀ, ਦਰਖਤ ਥੋੜ੍ਹੇ ਜਿਹੇ ਆਪਦਾ ਸਿਰ ਕੱਢਣ ਲੱਗ ਗਏ, ਕਿਉਂਕਿ ਪ੍ਰਜਾਤੀ ਇਹ ਸੀ। ਵੈਂਗ ਨੇ ਮੌਸਮ ਤੇ ਕੁਦਰਤ ਦਾ ਪ੍ਰਭਾਵ ਸਮਝ ਕੇ ਹੀ ਇਹ ਦਰਖਤ ਲਾਉਣ ਦਾ ਫੈਸਲਾ ਕੀਤਾ ਸੀ ਤੇ ਲੋਕਾਂ ਨੂੰ ਐਂ ਜੇ ਲੱਗਣ ਲੱਗ ਗਿਆ ਸੀ ਵੀ ਵੈਂਗ ਨੇ ਕੰਮ ਤਾਂ ਸਹੀ ਕੀਤਾ। ਪਰ ਇੱਕ ਮੁਸੀਬਤ ਹੋਰ ਆ ਗਈ। ਥੋੜ੍ਹੇ ਜਿਹੇ ਸਾਲਾਂ ਬਾਅਦ ਇੱਕ ਨਵੀਂ ਸਮੱਸਿਆ ਸਾਹਮਣੇ ਆ ਗਈ ਵੀ ਜੇ ਵਲੋ ਦੇ ਦਰਖਤਾਂ ਨੂੰ ਵਪਾਰ ਦੇ ਤੌਰ ਤੇ ਵਰਤਣਾ ਸੀ, ਭਾਵ ਕਿ ਵੈਂਗ ਨੇ ਵਲੋ ਦੇ ਦਰਖਤ ਲਾਤੇ ਤੇ ਜੇ ਵੈਂਗ ਉਹਨਾਂ ਦਰਖਤਾਂ ਨੂੰ ਇੱਕ ਚੰਗੇ ਰੇਟ ਤੇ ਵੇਚਣਾ ਚਾਹੁੰਦਾ ਸੀ ਤਾਂ ਫਿਰ ਉਹਨਾਂ ਦਰਖਤਾਂ ਦੀਆਂ ਟਾਹਣੀਆਂ ਕੱਟਣੀਆਂ ਲਾਜ਼ਮੀ ਆ, ਕਿਉਂਕਿ ਆਪਾਂ ਨੂੰ ਵੀ ਪਤਾ ਕਿ ਇੱਕ ਛੋਟੇ ਚਾਹੇ ਫਲ ਵਾਲੇ ਚਾਹੇ ਫੁੱਲ ਵਾਲੇ ਬੂਟੇ ਦੀਆਂ ਜੇ ਆਪਾਂ ਟਾਹਣੀਆਂ ਕੱਟਾਂਗੇ, ਨਵੀਆਂ ਜਿਹੜੀਆਂ ਸ਼ਾਖਾਵਾਂ ਫੁੱਟਦੀਆਂ, ਫੇਰ ਹੀ ਉਹ ਦਰਖਤ ਆਕਾਰ ਦੇ ਵਿੱਚ ਮੋਟਾ ਹੋਊਗਾ ਤੇ ਵੱਡਾ ਹੋਊਗਾ। ਪਰ ਹਾਸੇ ਵਾਲੀ ਗੱਲ ਇਹ ਆ ਵੀ ਰੇਗਿਸਤਾਨ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਇੰਨਾ ਔਖਾ ਕੰਮ ਕਰੂ ਕੌਣ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਵੈਂਗ ਨੇ ਦਰਖਤ ਤਾਂ ਇੱਕ ਵਾਰੀ ਲਗਵਾਤੇ, ਹੁਣ ਉਹਨਾਂ ਦੀਆਂ ਟਾਹਣੀਆਂ ਕੱਟਣ ਵਾਲਾ ਕੰਮ ਕੋਈ ਸੌਖਾ ਥੋੜ੍ਹਾ। ਇੱਥੇ ਕਹਾਣੀ ਇੱਕ ਨਵਾਂ ਮੋੜ ਲੈਂਦੀ ਆ। ਵੈਂਗ ਬਹੁਤ ਟਾਈਮ ਰਿਸਰਚ ਕਰਦਾ ਤੇ ਰਿਸਰਚ ਕਰਨ ਤੋਂ ਬਾਅਦ ਇੱਕ ਫੈਸਲਾ ਕਰਦਾ, ਐਸਾ ਫੈਸਲਾ ਜਿਹਦੀ ਕੋਈ ਆਮ ਬੰਦਾ ਕਲਪਨਾ ਵੀ ਨਹੀਂ ਕਰ ਸਕਦਾ। ਵੈਂਗ ਨੇ ਇਹ ਸਮੱਸਿਆ ਦਾ ਹੱਲ ਲੱਭ ਲਿਆ। ਵੈਂਗ ਨੇ ਆਸਟ੍ਰੇਲੀਅਨ ਗਵਰਨਮੈਂਟ ਦੇ ਨਾਲ ਇੱਕ ਟਾਈ ਅਪ ਕੀਤਾ ਤੇ ਉੱਥੋਂ ਲਗਭਗ ਇੱਕ ਰੈਕਸ ਖਰਗੋਸ਼ ਨਾਮ ਦੀ ਨਾ ਇੱਕ ਪ੍ਰਜਾਤੀ ਹੁੰਦੀ, ਉਹਨੂੰ ਕਹਿੰਦੇ ਆ ਰੈਕਸ ਖਰਗੋਸ਼, ਤੇ ਵੈਂਗ ਨੇ ਰੈਕਸ ਖਰਗੋਸ਼ਾਂ ਦੇ ਵੀਹ ਲੱਖ ਤੋਂ ਵੱਧ ਜੋੜੇ ਆਸਟ੍ਰੇਲੀਆ ਤੋਂ ਮੰਗਾ ਲਏ। ਰੈਕਸ ਖਰਗੋਸ਼ ਇੱਕ ਖਾਸ ਜਿਹੀ ਕਿਸਮ ਹੁੰਦੀ ਆ ਜਿਨ੍ਹਾਂ ਦੀ ਫਰ ਬਹੁਤ ਕੂਲੀ ਹੁੰਦੀ ਆ ਤੇ ਇਹਨਾਂ ਦੀ ਫਰ ਦਾ ਨਰਮ ਹੋਣ ਕਰਕੇ ਬਹੁਤ ਮਹਿੰਗੀਆਂ ਚੀਜ਼ਾਂ ਬਣਾਉਣ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ, ਕਿ ਜਿੰਨੀਆਂ ਵੀ ਕੀਮਤੀ ਚੀਜ਼ਾਂ ਬਣਦੀਆਂ ਕੱਪੜੇ ਵਗੈਰਾ ਦੇ ਵਿੱਚ, ਤਾਂ ਉੱਥੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਆ। ਪਰ ਸਾਰਿਆਂ ਤੋਂ ਹੈਰਾਨੀਜਨਕ ਗੱਲ ਪਤਾ ਕੀ ਸੀ? ਜਿਵੇਂ ਵੈਂਗ ਨੇ ਸੋਚਿਆ ਸੀ, ਹੁਣ ਵੈਂਗ ਨੇ ਇਹ ਪੜ੍ਹਿਆ ਸੀ ਕਿ ਜਿਹੜੇ ਰੈਕਸ ਨਾਮ ਦੇ ਖਰਗੋਸ਼ ਹੁੰਦੇ ਆ, ਇਹਨਾਂ ਨੂੰ ਬੇਦ ਦੇ ਦਰਖਤਾਂ ਦੇ ਟੂਸੇ ਖਾਣੇ ਬਹੁਤ ਪਸੰਦ ਆ। ਹੁਣ ਵੈਂਗ ਨੇ ਇਹ ਪੜ੍ਹ ਕੇ ਖਰਗੋਸ਼ਾਂ ਦੇ ਵੀਹ ਲੱਖ ਜੋੜੇ ਲਿਆਂਦੇ। ਉਹਨੇ ਸੋਚਿਆ ਵੀ ਬੰਦੇ ਲੇਬਰ ਲਾਉਣ ਦੀ ਲੋੜ ਨਹੀਂ ਪੈਣੀ, ਇਹ ਰੈਕਸ ਖਰਗੋਸ਼ ਆ ਜਿਹੜੇ, ਇਹ ਆਪੇ ਦਰਖਤਾਂ ਦੇ ਕੂਲੇ ਪੱਤੇ ਖਾ ਜਾਣਗੇ ਤੇ ਦਰਖਤ ਮੇਰੇ ਮੋਟੇ ਹੋ ਜਾਣਗੇ। ਹੋਇਆ ਇਹਦੇ ਨਾਲੋਂ ਵੀ ਸੌ ਗੁਣਾ ਜ਼ਿਆਦਾ ਵਧੀਆ। ਇਹਨਾਂ ਖਰਗੋਸ਼ਾਂ ਨੇ ਵਾਕਈ ਦੇ ਵਿੱਚ ਦਰਖਤਾਂ ਦੀਆਂ ਜਿਹੜੀਆਂ ਨਵੀਆਂ ਟਾਹਣੀਆਂ ਪੁੱਟਦੀਆਂ ਸੀ, ਉਹਨੂੰ ਪੂਰਾ ਸ਼ੌਂਕ ਨਾਲ ਖਾਂਦੇ ਸੀ। ਹੁਣ ਦਰਖਤਾਂ ਦੀਆਂ ਛੋਟੀਆਂ ਟਾਹਣੀਆਂ ਖਰਗੋਸ਼ਾਂ ਨੇ ਖਾਣੀਆਂ ਸਟਾਰਟ ਕਰਤੀਆਂ, ਲੇਬਰ ਪੈਣ ਲੱਗੀ ਜ਼ੀਰੋ, ਤੇ ਖਰਗੋਸ਼ਾਂ ਨੇ ਬਿਨਾਂ ਕਿਸੇ ਖਰਚੇ ਦੇ ਸਾਰੇ ਦਰਖਤਾਂ ਦਾ ਕੁਦਰਤੀ ਤੌਰ ਤੇ ਕਟਿੰਗ ਕਰਤੀ। ਇੱਕ ਫਾਇਦਾ ਹੋਰ ਹੋਇਆ, ਹੁਣ ਖਰਗੋਸ਼ ਦਰਖਤਾਂ ਦੀਆਂ ਟਾਹਣੀਆਂ ਵੀ ਖਾਂਦੇ ਸੀ, ਦਰਖਤ ਮੋਟੇ ਤੇ ਮਜ਼ਬੂਤ ਹੋਣੇ ਤਾਂ ਸਟਾਰਟ ਹੋ ਗਏ, ਪਰ ਖਰਗੋਸ਼ ਦਰਖਤਾਂ ਦੀਆਂ ਕਰੂੰਬਲਾਂ ਵੀ ਖਾਂਦੇ ਸੀ ਤੇ ਜੇ ਕੋਈ ਉੱਥੇ ਘਾਹ ਉੱਗਦਾ ਸੀ ਉਹ ਵੀ ਖਾਂਦੇ ਸੀ, ਪਰ ਖਰਗੋਸ਼ ਟਾਹਣੀਆਂ ਨਹੀਂ ਖਾਂਦੇ ਸੀਗੇ ਮੋਟੀਆਂ, ਤੇ ਨਾ ਹੀ ਖਰਗੋਸ਼ਾਂ ਦਾ ਮੈਟਾਬੋਲਿਜ਼ਮ ਇਹੋ ਜਿਹਾ ਹੁੰਦਾ ਕਿ ਕੋਈ ਬੀਜ ਉਹ ਖਾ ਲੈਣ ਤਾਂ ਉਹਨਾਂ ਦੇ ਪੇਟ ਦੇ ਵਿੱਚ ਬੀ ਨਹੀਂ ਰਹਿ ਸਕਦਾ। ਹੁਣ ਬੀਜ ਜਦੋਂ ਖਰਗੋਸ਼ ਗੋਬਰ ਕਰਦੇ ਸੀ ਤਾਂ ਉਹਨਾਂ ਦੇ ਗੋਬਰ ਦੇ ਨਾਲ ਧਰਤੀ ਤੇ ਇੱਕ ਤਾਂ ਕੁਦਰਤੀ ਖਾਦ ਬਣਦੀ ਸੀ ਤੇ ਇੱਕ ਜਿਹੜੀਆਂ ਕੋਈ ਘਾਹ ਦੀਆਂ ਜੜ੍ਹਾਂ ਉਹ ਖਾ ਜਾਂਦੇ ਸੀ, ਉਹਦਾ ਬੀ ਵੀ ਉਹਨਾਂ ਦੇ ਗੋਬਰ ਦੇ ਵਿੱਚ ਨਿਕਲ ਜਾਂਦਾ ਸੀ। ਜਿਹਦੇ ਨਾਲ ਕੀ ਕੀ ਹੋਇਆ? ਦਰਖਤ ਮੋਟੇ ਹੋ ਗਏ ਖਰਗੋਸ਼ਾਂ ਦੇ ਪੱਤੇ ਖਾਣ ਕਰਕੇ, ਜਿਨ੍ਹਾਂ ਨੇ ਮਿੱਟੀ ਨੂੰ ਬੰਨ੍ਹ ਲਿਆ, ਕਿਉਂਕਿ ਜੇ ਕਿਸੇ ਜਗ੍ਹਾ ਤੇ ਦਰਖਤ ਬਹੁਤ ਹੋਣਗੇ ਤਾਂ ਉੱਥੇ ਮਿੱਟੀ ਦਾ ਉੱਡਣਾ ਬੰਦ ਹੋ ਜਾਊਗਾ। ਹਵਾ ਦੀ ਰਫ਼ਤਾਰ ਵੀ ਘਟ ਗਈ, ਕਿਉਂਕਿ ਜਿੱਥੇ ਜ਼ਿਆਦਾ ਦਰਖਤ ਹੋਣਗੇ ਤਾਂ ਉੱਥੇ ਹਵਾ ਨੂੰ ਰੁਕਾਵਟ ਪੈਦਾ ਹੁੰਦੀ ਆ। ਰੇਤਾ ਵੀ ਉੱਡਣੋਂ ਲਗਭਗ ਬੰਦ ਹੀ ਹੋ ਗਿਆ ਤੇ ਖਰਗੋਸ਼ਾਂ ਦੇ ਕਰਕੇ ਨਵਾਂ ਘਾਹ ਉੱਗਣ ਦੀ ਪ੍ਰਕਿਰਿਆ ਦੇ ਵਿੱਚ ਵੀ ਤੇਜ਼ੀ ਆ ਗਈ ਤੇ ਰਹਿੰਦਾ ਖੂੰਹਦਾ ਉਸ ਰੇਗਿਸਤਾਨ ਨੂੰ ਬਿਨਾਂ ਇੱਕ ਵੀ ਪੈਸਾ ਖਰਚਾ ਕੀਤੇ, ਬਿਨਾਂ ਕਿਸੇ ਵੀ ਬੰਦੇ ਦੀ ਮਿਹਨਤ ਤੋਂ ਫ੍ਰੀ ਦੀ ਖਾਦ, ਗੋਬਰ ਖਾਦ ਮਿਲਣ ਲੱਗ ਗਈ, ਜਿਹੜੀ ਵਾਪਸੀ ਧਰਤੀ ਤੇ ਆ ਜਾਂਦੀ ਸੀ, ਕਿਉਂਕਿ ਖਰਗੋਸ਼ ਰਹਿੰਦੇ ਹੀ ਉਸ ਏਰੀਏ 'ਚ, ਕਿਤੇ ਬਾਹਰ ਤਾਂ ਜਾਂਦੇ ਨਹੀਂ ਸੀ। ਹੌਲੀ ਹੌਲੀ ਇਹ ਨਵਾਂ ਘਾਹ ਵੀ ਉੱਗਣ ਲੱਗ ਪਿਆ ਉਸ ਜਗ੍ਹਾ ਤੇ, ਦਰਖਤ ਵੀ ਮੋਟੇ ਹੋਣ ਲੱਗ ਪਏ ਤੇ ਜਿਹੜਾ ਇੱਕ ਰੇਗਿਸਤਾਨ ਸੀ, ਰੈਕਸ ਖਰਗੋਸ਼ਾਂ ਨੇ ਬਹੁਤ ਤੇਜ਼ੀ ਨਾਲ ਉੱਥੇ ਆਪਦੀ ਪ੍ਰਜਾਤੀ ਦਾ ਵਾਧਾ ਕੀਤਾ। ਕੱਲੀ ਆਪਦੀ ਪ੍ਰਜਾਤੀ ਦਾ ਵਾਧਾ ਨਹੀਂ ਕੀਤਾ, ਰੈਕਸ ਖਰਗੋਸ਼ਾਂ ਕਰਕੇ ਉਹ ਰੇਗਿਸਤਾਨ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਹਰਾ ਭਰਾ ਹੋ ਗਿਆ, ਕਿਉਂਕਿ ਰੈਕਸ ਖਰਗੋਸ਼ਾਂ ਦੀ ਇੱਕ ਪ੍ਰਜਾਤੀ ਐਸੀ ਆ ਜੋ ਸਾਲ ਦੇ ਵਿੱਚ ਪੰਜਾਹ ਤੋਂ ਵੱਧ ਬੱਚੇ ਕਰ ਦਿੰਦੀ ਆ ਰੈਕਸ ਮਾਦਾ ਇੱਕ ਸਾਲ ਦੇ ਵਿੱਚ। ਇਹ ਖਰਗੋਸ਼ਾਂ ਦੀ ਗਿਣਤੀ ਵੀ ਵਧੀ, ਗੋਬਰ ਵੀ ਵਧਿਆ, ਜ਼ਮੀਨ ਹੋਰ ਵੀ ਉਪਜਾਊ ਬਣ ਗਈ। ਜਿੱਥੇ ਕਦੇ ਸਿਰਫ ਤੇਜ਼ ਹਵਾ ਵਗਦੀ ਸੀ, ਜਿੱਥੇ ਸਿਰਫ ਰੇਤਾ ਉੱਡਦਾ ਸੀ, ਉਸ ਜਗ੍ਹਾ ਤੇ ਖੇਤ ਤੇ ਫਾਰਮ ਬਣ ਗਏ। ਲੋਕਲ ਲੋਕ ਮਿੱਟੀ ਉਪਜਾਊ ਹੋਣ ਕਰਕੇ ਔਰਗੈਨਿਕ ਸਬਜ਼ੀਆਂ ਉਗਾਉਣ ਲੱਗ ਪਏ। ਰੇਗਿਸਤਾਨ ਜਿਹੜਾ ਪਹਿਲਾਂ ਕੱਲੀ ਮੌਤ ਵੰਡਦਾ ਸੀ, ਹੌਲੀ ਹੌਲੀ ਹੁਣ ਉਹ ਜ਼ਿੰਦਗੀ ਦੇ ਨਾਲ ਭਰਨਾ ਸ਼ੁਰੂ ਹੋ ਗਿਆ। ਇਹ ਰੈਕਸ ਖਰਗੋਸ਼ ਕੁਦਰਤ ਦਾ ਇੱਕ ਜੀਵ ਆ ਤੇ ਵੈਂਗ ਨੇ ਇਸ ਕੁਦਰਤ ਦੇ ਜੀਵ ਨੂੰ ਆਪਦੇ ਲਈ ਨਹੀਂ, ਲੋਕਾਂ ਦੇ ਵੀ ਫਾਇਦੇ ਦੇ ਲਈ ਵਰਤਿਆ। ਇਹ ਵੈਂਗ ਦੀ ਸੂਝ-ਬੂਝ ਆ। ਇਸ ਪ੍ਰੋਜੈਕਟ ਨੇ ਸਿਰਫ ਵਾਤਾਵਰਨ ਨੂੰ ਨਹੀਂ, ਇਕੋਨਮੀ ਨੂੰ ਵੀ ਬਦਲ ਕੇ ਰੱਖਤਾ। ਪਤਾ ਕਿਵੇਂ? ਲੋਕਲ ਲੋਕਾਂ ਨੂੰ ਸਰਕਾਰ ਦੇ ਵੱਲੋਂ ਇਹ ਖਰਗੋਸ਼ ਪਾਲਣ ਵਾਸਤੇ ਉਤਸ਼ਾਹਿਤ ਕੀਤਾ ਗਿਆ। ਇਹੀ ਕਾਰਨ ਆ ਵੀ ਅੱਜ ਚੀਨ ਦੇ ਵਿੱਚ ਖਰਗੋਸ਼ਾਂ ਦੀ ਗਿਣਤੀ ਵੱਧ ਆ। ਇਸ ਰੇਗਿਸਤਾਨ ਦੇ ਵਿੱਚ ਵੱਡੇ ਵੀਹ ਤੋਂ ਵੱਧ ਫਾਰਮ ਆ ਜਿਹੜੇ ਸਫਲਤਾਪੂਰਵਕ ਚੱਲੀ ਜਾਂਦੇ ਆ ਤੇ ਤਕਰੀਬਨ ਤਕਰੀਬਨ ਇਹਨਾਂ ਫਾਰਮਾਂ ਤੇ ਕੰਮ ਕਰਨ ਵਾਲੇ ਕਿਸਾਨ ਲਗਭਗ ਦਸ ਤੋਂ ਬਾਰਾਂ ਲੱਖ ਰੁਪਈਆ ਸਾਲਾਨਾ ਕਮਾਈ ਕਰੀ ਜਾਂਦੇ ਆ। ਜਿਹੜੇ ਲੋਕ ਪਹਿਲਾਂ ਆਪਦਾ ਰਹਿਣ ਬਸੇਰਾ ਛੱਡਣ ਵਾਸਤੇ ਤਿਆਰ ਸੀ, ਜਿਹੜੇ ਲੋਕਾਂ ਨੂੰ ਲੱਗਦਾ ਸੀ ਵੀ ਰੋਟੀ ਰੋਜੀ ਵਾਸਤੇ ਇਹ ਇਲਾਕਾ ਛੱਡ ਜਗੇ ਕਿਤੇ ਹੋਰ ਜਾ ਵੜਗੇ, ਕਿ ਕਹਿ ਲਈਏ ਉਹ ਮਜਬੂਰ ਸੀ, ਅੱਜ ਉਹ ਲੋਕ ਉਸੇ ਜਗ੍ਹਾ ਤੇ ਰਹਿੰਦੇ ਆ, ਖੁਸ਼ ਵੀ ਪੂਰੇ ਆ, ਆਪਦਾ ਆਰ ਪਰਿਵਾਰ ਵੀ ਪਾਲਦੇ ਆ ਤੇ ਵਧੀਆ ਜ਼ਿੰਦਗੀ ਵੀ ਜਿਉਈ ਜਾਂਦੇ ਆ। ਹੁਣ ਸਵਾਲ ਇਹ ਆਉਂਦਾ ਕਿ ਜੇ ਖਰਗੋਸ਼ ਇੰਨੇ ਫਾਇਦੇਮੰਦ ਆ ਤਾਂ ਫਿਰ ਆਸਟ੍ਰੇਲੀਆ ਸਰਕਾਰ ਇਹਨਾਂ ਤੋਂ ਦੁਖੀ ਕਾਹਤੋਂ ਆ? ਉਹਦਾ ਇੱਕ ਛੋਟਾ ਜਿਹਾ ਕਾਰਨ, ਕੋਈ ਵੀ ਕੁਦਰਤੀ ਜਾਂ ਕੋਈ ਵੀ ਮੈਨ ਮੇਡ ਚੀਜ਼ ਤੁਹਾਨੂੰ ਫਾਇਦਾ ਸਿਰਫ ਤਾਂ ਦੇ ਸਕਦੀ ਆ ਜੇ ਤੁਸੀਂ ਉਹਨੂੰ ਸੰਜਮ ਦੇ ਨਾਲ, ਤਰੀਕੇ ਦੇ ਨਾਲ, ਇੱਕ ਸਟ੍ਰੈਟੇਜਿਕਲੀ ਢੰਗ ਦੇ ਨਾਲ ਵਰਤੋਗੇ। ਅਸਲ ਕਾਰਨ ਇਹ ਆ ਕਿ ਖਰਗੋਸ਼ਾਂ ਨੂੰ ਬਿਨਾਂ ਕਿਸੇ ਕੰਟਰੋਲ ਤੋਂ ਛੱਡਿਆ ਵਾ ਆਸਟ੍ਰੇਲੀਆ ਦੇ ਵਿੱਚ। ਨਾ ਹੀ ਉੱਥੇ ਕੁਦਰਤੀ ਕੋਈ ਜ਼ਿਆਦਾ ਸਾਜੋ ਸਮਾਨ ਉਹਨਾਂ ਦੇ ਖਾਣ ਵਾਸਤੇ, ਨਾ ਹੀ ਕੋਈ ਈਕੋਸਿਸਟਮ ਉਹਨਾਂ ਵਾਸਤੇ ਜ਼ਿਆਦਾ ਵਧੀਆ। ਤੇ ਉਹਦੇ ਉਲਟ ਜਦੋਂ ਗੱਲ ਕਰਦੇ ਹਾਂ ਆਪਾਂ ਚੀਨ ਦੀ, ਤਾਂ ਚੀਨ ਵਾਲਿਆਂ ਨੇ ਇੱਕ ਕੰਟਰੋਲਡ ਈਕੋਸਿਸਟਮ ਬਣਾ ਕੇ ਉਸ ਈਕੋਸਿਸਟਮ ਦਾ ਹਿੱਸਾ ਬਣਾਤਾ ਰੈਕਸ ਖਰਗੋਸ਼ਾਂ ਨੂੰ, ਜਿੱਥੇ ਉਹਨਾਂ ਤੋਂ ਕੰਮ ਲਿਆ ਜਾਂਦਾ ਕਿ ਫ੍ਰੀ ਦੇ ਵਿੱਚ ਖਰਗੋਸ਼ ਧਰਤੀ ਤੇ ਰਹਿੰਦੇ ਆ, ਨਜ਼ਾਰੇ ਲੈਂਦੇ ਆ, ਖਾਂਦੇ ਪੀਂਦੇ ਆ, ਪਰ ਚੀਨੀ ਸਰਕਾਰ ਉਹਨਾਂ ਤੋਂ ਕੰਮ ਲਈ ਜਾਂਦੀ ਆ, ਉਹਨਾਂ ਨੂੰ ਆਪਦੇ ਫਾਇਦੇ ਵਾਸਤੇ ਵਰਤਦੇ ਆ ਤੇ ਫਾਇਦੇਮੰਦ ਹੈ ਵੀ। ਅੱਜ ਕਬੂਚੀ ਰੇਗਿਸਤਾਨ ਦੁਨੀਆ ਦਾ ਸਾਰਿਆਂ ਤੋਂ ਵੱਡਾ ਸੋਲਰ ਪਲਾਂਟ ਵੀ ਬਣ ਰਿਹਾ। ਕਬੂਚੀ ਰੇਗਿਸਤਾਨ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਸੋਲਰ ਸਿਸਟਮ ਪੂਰੇ ਜ਼ੋਰਾਂ ਤੇ ਇਸ ਪ੍ਰੋਜੈਕਟ ਦਾ ਕੰਮ ਚੱਲੀ ਜਾਂਦਾ। ਲੱਖਾਂ ਸੋਲਰ ਪੈਨਲ ਜਿਹੜੇ ਬਿਜਲੀ ਬਣਾਉਂਦੇ ਆ, ਉਹ ਇੱਥੇ ਲੱਗੇ ਹੋਏ ਆ। ਉਹ ਫਾਇਦਾ ਕੀ ਕੀ ਕਰਦੇ? ਇੱਕ ਤਾਂ ਉਹ ਹਵਾ ਦੀ ਰਫ਼ਤਾਰ ਘੱਟ ਕਰਦੇ ਆ ਤੇ ਇਹਨਾਂ ਪੈਨਲਾਂ ਦੇ ਥੱਲੇ ਘਾਹ ਉੱਗਦਾ ਬਹੁਤ ਜ਼ਿਆਦਾ। ਹੁਣ ਘਾਹ ਉੱਗਦਾ ਤਾਂ ਖਰਗੋਸ਼ ਵੀ ਉੱਥੇ ਰਹਿੰਦੇ ਆ। ਤੇ ਇੱਕ ਹੋਰ ਗੱਲ, ਸੋਲਰ ਪੈਨਲਾਂ ਦੇ ਥੱਲੇ ਜਿਹੜਾ ਘਾਹ ਉੱਗਦਾ, ਉਹਨੂੰ ਕੱਟਣ ਵਾਸਤੇ ਵੀ ਕਿਸੇ ਬੰਦੇ ਦੀ ਡਿਊਟੀ ਨਹੀਂ, ਉਹ ਕੰਮ ਵੀ ਖਰਗੋਸ਼ ਹੀ ਕਰੀ ਜਾਂਦੇ ਆ। ਜਦੋਂ ਉਹਨਾਂ ਦੀ ਗਿਣਤੀ ਉੱਥੇ ਇੰਨੀ ਜ਼ਿਆਦਾ ਵੱਧ ਗਈ, ਉਹ ਆਪੇ ਸਫਾਈ ਕਰੀ ਜਾਂਦੇ ਆ। ਕਬੂਚੀ ਰੇਗਿਸਤਾਨ ਨੂੰ ਵੇਖ ਕੇ ਕੋਈ ਵੀ ਹੁਣ ਐ ਨਹੀਂ ਕਹਿ ਸਕਦਾ ਵੀ ਇਹ ਕਿਸੇ ਟਾਈਮ ਇੱਕ ਮੌਤ ਦਾ ਸਮੁੰਦਰ ਹੁੰਦਾ ਸੀ। ਖਰਗੋਸ਼ਾਂ ਤੋਂ ਬਿਨਾਂ ਇੱਥੇ ਬੱਕਰੀਆਂ, ਬਤਖਾਂ ਤੇ ਕਈ ਹੋਰ ਜਾਨਵਰ ਇਕੱਠੇ ਰਹਿੰਦੇ ਆ। ਧਰਤੀ ਮੁੜ ਤੋਂ ਹੁਣ ਸਾਹ ਲੈਂਦੀ, ਐਂ ਲੱਗਦਾ ਕਿ ਜਿਵੇਂ ਹੁਣ ਦੁਬਾਰਾ ਤੋਂ ਹਰੀ ਭਰੀ ਆ ਤੇ ਸਾਹ ਲੈਂਦੀ ਆ। ਇਹ ਕਹਾਣੀ ਸਾਨੂੰ ਦੱਸਦੀ ਆ ਵੀ ਜੇ ਇਨਸਾਨ ਕੁਦਰਤ ਦੇ ਨਾਲ ਲੜਾਈ ਕਰੂਗਾ ਤਾਂ ਫੇਰ ਤਾਂ ਉਹਨੂੰ ਮੂੰਹ ਦੀ ਖਾਊਗਾ, ਪਰ ਜੇ ਇਨਸਾਨ ਆਪਦੀ ਅਕਲ ਦੇ ਨਾਲ ਕੁਦਰਤ ਦੇ ਸਾਥ ਨਾਲ ਚੱਲੂਗਾ ਤਾਂ ਫੇਰ ਮੌਤ ਦੇ ਰੇਗਿਸਤਾਨ ਵਰਗੀ ਜਗ੍ਹਾ ਨੂੰ ਵੀ ਹਰਿਆ ਭਰਿਆ ਬਣਾ ਸਕਦਾ। ਇਹੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਵੀ ਲਾਗੂ ਹੁੰਦੀ ਆ ਕਿ ਫੈਸਲਾ ਉਹੀ ਆ ਜੋ ਤੁਸੀਂ ਸੂਝ-ਬੂਝ ਨਾਲ ਕਰੋਗੇ। ਤੁਸੀਂ ਕੁਦਰਤ ਦੇ ਨਾਲ ਮਿਲ ਕੇ ਮੌਤ ਵੰਡਣ ਵਾਲੀ ਜਗ੍ਹਾ ਨੂੰ ਵੀ ਫੁੱਲਾਂ ਦੇ ਬਾਗ ਵਾਂਗ ਦੇਖ ਸਕਦੇ ਆ। ਧੰਨਵਾਦ।